ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਹੈਗੀ ਸਾਡੀ ਜਨਰਲ ਸਰਦਾਰ ਸ਼ਾਮ ਸਿੰਘ ਜੀ ਅਟਾਰੀਵਾਲਾ ਦੀ ਯਾਦਗਾਰ ਨੂੰ ਦੇਖਣਾ, ਤੇ ਅੰਮ੍ਰਿਤਸਰ ਤੋਂ ਜਾਂਦੇ ਹੋਏ ਅਟਾਰੀ ਵੱਲ ਨੂੰ ਇਹ ਗੇਟ ਆਉਂਦਾ ਰਸਤੇ ਵਿੱਚ। ਤੇ ਆਓ ਅਸੀਂ ਅੱਜ ਇਸ ਗੇਟ ਨੂੰ ਦੇਖਦੇ ਹਾਂ। ਇਹ ਗੇਟ ਉਹਨਾਂ ਨੂੰ ਸਮਰਪਿਤ ਹੈਗਾ। ਇੱਥੇ ਇੱਕ ਉਹਨਾਂ ਦਾ ਛੋਟਾ ਜਿਹਾ ਬੁੱਤ ਲੱਗਾ ਹੈ ਯਾਦਗਾਰੀ ਵਿੱਚ। ਤੇ ਉਸ ਤੋਂ ਬਾਅਦ ਫਿਰ ਆਪਾਂ ਜਾਣਾ ਜੀ ਇਹਨਾਂ ਦੇ ਪਿੰਡ ਅਟਾਰੀ ਨੂੰ। ਤੇ ਆਓ ਹੁਣ ਅਸੀਂ ਇਹਨਾਂ ਦੀ ਯਾਦਗਾਰੀ ਨੂੰ ਦੇਖਦੇ ਹਾਂ। ਤੇ ਆ ਇਹਨਾਂ ਦੇ ਬੁੱਤ ਦੇ ਥੱਲੇ ਕੁਝ ਇਹਨਾਂ ਦੇ ਬਹਾਦਰੀ ਦੇ ਕਿੱਸੇ ਲਿਖੇ ਹੋਏ ਨੇ, ਜੋ ਕਿ ਇਹਨਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਲੜੇ ਸੀ ਉਸ ਟਾਈਮ ਤੇ। ਬਸ ਰੋਡ ਸਿੱਧਾ ਪਾਕਿਸਤਾਨ ਨੂੰ, ਤੇ ਉੱਥੋਂ ਸਾਈਡ ਤੋਂ ਰਾਈਟ ਹੋ ਕੇ ਮਾੜਾ ਜਿਹਾ ਪੁੱਲ ਕੰਜਰੀ, ਫਿਰ ਉੱਥੇ ਵਿਖਾਉਂਦੇ ਤੁਹਾਨੂੰ ਹੋਰ ਸਾਰਾ ਕੁਝ। ਕਿੰਨਾ ਕੁ ਪੈ ਜਾਂਦਾ ਪਾਕਿਸਤਾਨ ਇੱਥੋਂ?
ਚੌਦਾਂ ਕਿਲੋਮੀਟਰ।
ਚੌਦਾਂ ਕਿਲੋਮੀਟਰ। ਪਰੇਡ ਕਿੰਨੇ ਵਜੇ ਸ਼ਾਮੀ? ਸਾਢੇ ਪੰਜ।
ਤੇ ਪੰਜ ਛੇ ਵਜੇ। ਬੱਸ ਦੇ ਪਿੱਛੇ ਜਾਂਦੇ ਤੇ ਮਗਰ ਇੱਧਰ ਜਾਂਦੀ ਜਾਂਦੀ ਗੱਡੀ ਆਹ ਬੰਦ ਕੀਤਾ ਹੋਇਆ।
ਆ ਗਿਆ ਪੰਜਾਬ ਦਾ ਲਾਸਟ ਟੂਲ, ਅੱਗੇ ਬਸ ਪਾਕਿਸਤਾਨ।
ਪੰਜਾਬ ਦਾ ਲਾਸਟ ਟੋਲ ਪਲਾਜ਼ਾ ਸੀ ਬਸ।
ਬਾਕੀ ਛੇ ਕਿਲੋਮੀਟਰ ਅਟਾਰੀ।
ਅੱਗੇ ਛੇ ਕਿਲੋਮੀਟਰ ਅਟਾਰੀ ਬਾਰਡਰ, ਫਿਰ ਪਾਕਿਸਤਾਨ, ਪਰਲਾ ਪੰਜਾਬ।
ਉਹ ਸਾਹਮਣੇ ਦੋ ਫਲੈਗ ਜਿਹੜੇ, ਇੱਕ ਪਾਕਿਸਤਾਨ ਦਾ ਤੇ ਇੱਕ ਇੰਡੀਆ ਦਾ। ਇਹ ਰੋਡ ਸਿੱਧੀ ਬਾਰਡਰ ਤੇ ਜਾਣੀ, ਪਰ ਆਪਾਂ ਇੱਥੋਂ ਲੈਫਟ ਹੈਂਡ ਸਾਈਡ ਮੁੜ ਜਾਣਾ
ਅਟਾਰੀ ਨੂੰ। ਫਿਰ ਥੋੜ੍ਹਾ ਜਿਹਾ ਅੱਗੇ ਜਾ ਕੇ ਉੱਥੇ ਉਹਨਾਂ ਦਾ ਪਹੁੰਚ ਮਾਰਗ ਆ ਜਾਣਾ ਜੀ। ਪੰਜਾਬ ਟੂਰਿਜ਼ਮ ਆ ਗਈ ਮੈਮੋਰੀਅਲ ਸ਼ਾਮ ਸਿੰਘ ਅਟਾਰੀ ਵਾਲਿਆਂ ਦੀ।
ਆਹ ਜਗ੍ਹਾ ਹੈਗੀ ਆ। ਆਹ ਜਗ੍ਹਾ ਸਾਰੀ ਸਾਰੀ ਜਗ੍ਹਾ। ਉਹ ਸਾਹਮਣੇ ਲਾਇਬ੍ਰੇਰੀ ਹੈ।
ਪਹੁੰਚ ਗਏ ਜੀ ਸਮਾਧ ਸ਼ਾਮ ਸਿੰਘ ਅਟਾਰੀਵਾਲਾ ਜੀ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦੇ ਵਿੱਚ ਇੱਕ ਜਨਰਲ ਸਨ। ਤੇ ਆਓ ਹੁਣ ਆਪਾਂ ਇਹਨਾਂ ਦੀ ਯਾਦਗਾਰੀ ਦੇਖੀਏ।
ਮਿਊਜ਼ੀਅਮ ਹੈਗਾ ਤੇ ਇੱਧਰ ਉਹਨਾਂ ਦੀ ਸਮਾਧ ਤੇ ਇੱਧਰ ਸਰੋਵਰ। ਸ਼ਾਮ ਸਿੰਘ ਜੀ ਨੇ ਪਹਿਲੀ ਵਾਰ ਸਿੱਖ ਆਰਮੀ ਅਠਾਰਾਂ ਸੌ ਸਤਾਰਾਂ ਵਿੱਚ ਜੁਆਇਨ ਕੀਤੀ ਸੀ ਤੇ ਇਹਨਾਂ ਨੇ ਕਾਫੀ ਸਾਰੀਆਂ ਜੰਗਾਂ ਅਫਗਾਨਾਂ ਖਿਲਾਫ ਵੀ ਲੜੀਆਂ ਸੀ, ਜਿਵੇਂ ਕਿ Battle of Peshawar, Battle of Multan ਤੇ ਅਠਾਰਾਂ ਸੌ ਉੱਨੀ ਵਿੱਚ ਬੈਟਲ ਆਫ ਕਸ਼ਮੀਰ। ਉਸ ਤੋਂ ਬਾਅਦ ਅਖੀਰ ਵਾਲੀ ਇਹਨਾਂ ਦੀ ਜੰਗ ਸੀ ਸਬਰਾਵਾਂ ਦੀ, ਜੋ ਕਿ ਡੋਗਰਿਆਂ ਦੀ ਗੱਦਾਰੀ ਕਰਕੇ ਇਸ ਜੰਗ ਨੂੰ ਹਾਰ ਚੁੱਕੇ ਸੀ ਤੇ ਮਹਾਰਾਣੀ ਜਿੰਦ ਕੌਰ ਨੇ ਇਹਨਾਂ ਨੂੰ ਇਸ ਜੰਗ ਲਈ ਵਾਸਤਾ ਪਾਇਆ ਸੀ, ਕਿਉਂਕਿ ਇਹ ਉਸ ਟਾਈਮ ਆਪਣੀ ਖਾਲਸਾ ਫੌਜ ਤੋਂ ਰਿਟਾਇਰ ਹੋ ਚੁੱਕੇ ਸੀ। ਨਾਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੇ ਇੱਕ ਸੌ ਬਹੱਤਰਵੇਂ ਸ਼ਹੀਦੀ ਦਿਵਸ ਦਸ ਫਰਵਰੀ ਇਸ ਉਹਨਾਂ ਦੀ ਯਾਦ ਵਿੱਚ ਸਮਰਪਿਤ।
ਜੋੜੇ ਲੈ ਕੇ ਜਾਣਾ ਮਨਾ ਸੀ।
ਇਸ ਸਥਾਨ ਦੇ ਉੱਪਰ ਇਹਨਾਂ ਦੇ ਨਾਲ ਇਹਨਾਂ ਦੇ ਪਰਿਵਾਰ ਦੀ ਵੀ ਸਮਾਧ ਆ ਜੀ, ਤੇ ਆਓ ਤੁਹਾਨੂੰ ਦਿਖਾਉਂਦੇ ਆ ਜੀ। ਸਮਾਧ ਸਰਦਾਰ ਸ਼ਾਮ ਸਿੰਘ ਜੀ ਅਟਾਰੀਵਾਲਾ ਸ਼ਹੀਦ। ਪਹਿਲਾਂ ਜੀ ਇਹਨਾਂ ਦੀ ਆਉਂਦੀ ਹੈ ਜੀ ਇਹ ਸਮਾਧ, ਤੇ ਫਿਰ ਇਸ ਤੋਂ ਬਾਅਦ ਆਉਂਦੀ ਜੀ ਇਹਨਾਂ ਦੇ ਸੁਪੁੱਤਰ ਸਰਦਾਰ ਕਾਹਨ ਸਿੰਘ ਅਟਾਰੀਵਾਲਾ ਜੀ। ਦੂਸਰੀ ਸਾਈਡ ਤੇ ਆ ਗਏ ਜੀ ਇਹਨਾਂ ਦੇ ਬਜ਼ੁਰਗਾਂ ਦੀ ਸਮਾਧ। ਇਹ ਪੱਥਰਾਂ ਦੇ ਉੱਪਰ ਇਹਨਾਂ ਨੇ ਸਭ ਕੁਝ ਲਿਖਿਆ ਹੋਇਆ।
ਹੁਣ ਉਧਰ ਨੂੰ ਵੇਖੀਏ ਕੀ ਆ ਸਰੋਵਰ ਵੱਲ ਨੂੰ। ਇਸ ਸਾਈਡ ਆ ਗਿਆ ਜੀ ਸਰੋਵਰ। ਸਰੋਵਰ ਦੀ ਉਸਾਰੀ ਸ਼ਾਮ ਸਿੰਘ ਅਟਾਰੀ ਵਾਲੇ ਜੀ ਨੇ ਆਪਣੀ ਧੀ ਨਾਨਕੀ ਕੌਰ ਅਟਾਰੀ ਵਾਲਾ ਦੇ ਵਿਆਹ ਲਈ ਕਰਵਾਈ ਸੀ। ਵਿਆਹ ਇਹਨਾਂ ਦਾ ਕੌਰ ਨੌ ਨਿਹਾਲ ਸਿੰਘ ਜੀ ਨਾਲ ਹੋਇਆ ਸੀ। ਸੇਮ ਹੀ ਚੀਜ਼ ਆ ਨਾ, ਜਿਵੇਂ ਪੁੱਲ ਕੰਜਰੀ ਸੀ, ਸੇਮ ਟੂ ਸੇਮ ਉਦਾਂ ਹੀ ਆ।
ਇਹ ਬੈਟ ਬਾਲ ਖੇਲਣ ਦੇ ਕੰਮ
ਉਹ ਵਿਕਟਾਂ ਲਾਈਆਂ ਹੋਈਆਂ ਕਿਸੇ ਨੇ ਉੱਥੇ। ਬਿਲਕੁਲ ਸੇਮ ਟੂ ਸੇਮ ਉਦਾਂ ਹੀ ਆਰਕੀਟੈਕਚਰ ਹੈਗਾ ਜੀ। ਉਹਦੇ ਵੀ ਇਦਾਂ ਹੈਗੀ ਸਾਈਡ ਤੋਂ।
ਨੈਕਸਟ ਹੁਣ ਜਾਣਾ ਬਾਰਡਰ ਤੇ। ਇਹ ਸੀ ਜੀ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਿਆਂ ਜੀ ਦੀ ਸਮਾਧ ਤੇ ਇਸ ਤੋਂ ਬਾਅਦ ਆਪਾਂ ਹੁਣ ਜਾਣਾ ਜੀ ਪੁੱਲ ਕੰਜਰੀ ਜਾਂ ਕਹਿ ਲਓ ਜੀ ਪੁੱਲ ਮੋਰਾਂ।